ਤੇ ਉਹਨਾਂ ਨੂੰ ਮਰੀਜ਼ਾਂ ਬਾਰੇ ਸਾਵਧਾਨੀਆਂ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਅੱਜ 23 ਮਾਰਚ ਨੂੰ ਸੀਨੀਅਰ ਸਿਟੀਜ਼ਨ ਕਲੱਬ ਵੱਲੋਂ ਸਿਵਲ ਹਸਪਤਾਲ ਖਰੜ ਦੇ ਵਿੱਚ ਚਿੱਟੇ ਮੋਤੀਏ ਦਾ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਬਿਲਕੁਲ ਹੀ ਮੁਫਤ ਆਪਰੇਸ਼ਨ ਹੋਣਗੇ ਚਿੱਟੇ ਮੋਤੀਏ ਦੇ। ਨਾਰਮਲੀ ਵੀ ਸੀਨੀਅਰ ਸਾਡੇ ਐਸਡੀਐਚ ਖਰੜ ਦੇ ਵਿੱਚ ਚਿੱਟੇ ਮੋਤੀਏ ਦੇ ਫ੍ਰੀ ਆਪਰੇਸ਼ਨ ਹੁੰਦੇ ਨੇ। ਚਿੱਟੇ ਮੋਤੀਏ ਦੇ ਆਪਰੇਸ਼ਨ ਤੋਂ ਬਾਅਦ ਕੁਝ ਸਾਵਧਾਨੀਆਂ ਵਰਤਣੀਆਂ ਹੁੰਦੀਆਂ ਹਨ। ਜਿਹੜੀਆਂ ਵੀ ਅਸੀਂ ਦਵਾਈਆਂ ਦਿੰਦੇ ਹਾਂ ਮਰੀਜ਼ਾਂ ਨੂੰ ਪਾਉਣ ਨੂੰ, ਉਹਨਾਂ ਨੂੰ ਹੱਥ ਧੋ ਕੇ ਪ੍ਰੋਪਰ ਤਰੀਕੇ ਨਾਲ ਪਾਉਣਾ ਚਾਹੀਦਾ ਹੈ। ਜਿੱਦਣ ਪੱਟੀ ਖੁੱਲ੍ਹਦੀ ਹੈ, ਉੱਦਣ ਹਸਪਤਾਲ ਆਉਣਾ ਚਾਹੀਦਾ ਹੈ। ਤੀਸਰੇ ਦਿਨ ਦਿਖਾਉਣਾ ਚਾਹੀਦਾ ਹੈ, ਸੱਤਵੇਂ ਦਿਨ ਦਿਖਾਉਣਾ ਚਾਹੀਦਾ ਹੈ। ਕੋਈ ਵੀ ਪਰੇਸ਼ਾਨੀ, ਲਾਲਗੀ ਜਾਂ ਪਾਣੀ ਜ਼ਿਆਦਾ ਆਉਂਦਾ ਅੱਖਾਂ ਦੇ ਵਿੱਚ, ਉਸੇ ਵੇਲੇ ਹਸਪਤਾਲ ਆ ਕੇ ਡਾਕਟਰਸ ਨੂੰ ਦਿਖਾਉਣਾ ਚਾਹੀਦਾ ਹੈ, ਸਲਾਹ ਲੈਣੀ ਚਾਹੀਦੀ ਹੈ।
ਕਾਲੀ ਔਰ ਚਿੱਟੇ ਮੋਤੀਏ ਦਾ ਕੀ ਫਰਕ ਹੈ ਜੀ ਇਹਦੇ 'ਚ?
ਚਿੱਟੇ ਮੋਤੀਏ ਦਾ ਆਪਰੇਸ਼ਨ ਜਿਹੜਾ ਅੱਜ ਕੱਲ੍ਹ ਹਰ ਕੈਂਪ ਦੇ ਵਿੱਚ ਫ੍ਰੀ ਹੁੰਦਾ ਹੈ ਔਰ ਉਹਦੇ ਵਿੱਚ ਮਰੀਜ਼ ਨੂੰ ਬਹੁਤ ਜਲਦੀ ਪਤਾ ਲੱਗਦਾ ਹੈ ਕਿ ਮੇਰੀ ਅੱਖਾਂ ਦੀ ਰੋਸ਼ਨੀ ਘੱਟ ਰਹੀ ਹੈ। ਇਸ ਕਰਕੇ ਮਰੀਜ਼ ਬਹੁਤ ਜਲਦੀ ਹਸਪੀਟਲ ਪਹੁੰਚ ਜਾਂਦਾ ਹੈ, ਆਪਰੇਸ਼ਨ ਵੀ ਕਰਾ ਲੈਂਦਾ ਹੈ ਔਰ ਆਪਰੇਸ਼ਨ ਤੋਂ ਬਾਅਦ ਉਨੀ ਰੋਸ਼ਨੀ ਆ ਜਾਂਦੀ ਹੈ ਜਿੰਨੀ ਬਿਮਾਰੀ ਤੋਂ ਪਹਿਲਾਂ ਸੀ। ਕਾਲੇ ਮੋਤੀਏ ਦੀ ਅਗਿਆਨਤਾ ਕਾਰਨ, ਕਾਲੇ ਮੋਤੀਏ ਦੇ ਕਾਰਨ ਮਰੀਜ਼ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ। ਹੌਲੀ ਹੌਲੀ ਰੋਸ਼ਨੀ ਘੱਟ ਹੁੰਦੀ ਹੈ, ਮਰੀਜ਼ ਨੂੰ ਜ਼ਿਆਦਾ ਪਤਾ ਨਹੀਂ ਲੱਗਦਾ ਹੈ। ਮੋਸਟਲੀ ਮਰੀਜ਼ ਸਾਡੇ ਕੋਲ ਉਦੋਂ ਪਹੁੰਚਦਾ ਹੈ ਜਦੋਂ ਲਾਸਟ ਸਟੇਜ ਹੁੰਦੀ ਹੈ ਤੇ ਉਹਦੇ ਆਪਰੇਸ਼ਨ ਤੋਂ ਬਾਅਦ ਵੀ ਰੋਸ਼ਨੀ ਉਨੀ ਨਹੀਂ ਵੱਧ ਪਾਉਂਦੀ। ਇਸ ਲਈ 40 ਸਾਲ ਤੋਂ ਬਾਅਦ ਹਰ ਮਰੀਜ਼ ਨੂੰ, ਜਿਹਨੂੰ ਦੇਖਣ 'ਚ ਪਰੇਸ਼ਾਨੀ ਆਉਂਦੀ ਹੋਵੇ, ਅੱਖਾਂ 'ਚ ਪਾਣੀ ਆਉਂਦਾ ਹੋਵੇ, ਨੇੜੇ ਦਾ ਚਸ਼ਮਾ ਬਾਰ-ਬਾਰ ਬਦਲ ਰਿਹਾ ਹੋਵੇ, ਉਹਨੂੰ ਜ਼ਰੂਰ ਆ ਕੇ ਇੱਕ ਵਾਰੀ ਆਪਣਾ ਕਾਲੇ ਮੋਤੀਏ ਦਾ ਚੈੱਕਅਪ ਕਰਾਉਣਾ ਚਾਹੀਦਾ ਤਾਂ ਕਿ ਟਾਈਮ ਸਿਰ ਇਲਾਜ ਕਰਾ ਕੇ ਆਪਣੀ ਰੋਸ਼ਨੀ ਬਚਾ ਸਕੇ।
ਠੀਕ ਹੈ।
ਸਿਟੀਜ਼ਨ ਵੈਲਫੇਅਰ ਕਲੱਬ Shaheed Bhagat Singh ji ਦੀ ਯਾਦ ਦੇ ਵਿੱਚ ਸਥਾਪਿਤ ਹੋਇਆ ਹੈ ਅਤੇ ਇਹ ਬਹੁਤ ਦੇਰ ਤੋਂ ਚੰਗੇ ਕੰਮ ਕਰਦੇ ਆ ਰਹੇ ਹੈ।
ਉਹਦੇ ਪਿੱਛੇ ਕਰ
ਅੱਜ ਤਾਂ 30ਵਾਂ ਕੈਂਪ ਹੈ ਇਹ ਇਸ ਕਲੱਬ ਦਾ ਜਿਹੜਾ ਲੱਗਿਆ ਹੋਇਆ, ਅਤੇ ਪਹਿਲਾਂ ਵੀ ਬੜੇ ਸੁਚੱਜੇ ਢੰਗ ਨਾਲ ਕੰਮ ਚੱਲਦਾ ਆ ਰਿਹਾ। ਮੈਂ ਪਹਿਲਾਂ ਮੈਨੂੰ ਆਉਣ ਦਾ ਮੌਕਾ ਮਿਲਿਆ ਇੱਕ ਦੋ ਵਾਰ ਅਤੇ ਅੱਜ ਵੀ, ਅਤੇ ਇਸ ਦੇ ਵਿੱਚ ਇੱਕ ਚੰਗੇ ਕਾਜ਼ ਵਾਸਤੇ ਕੰਮ ਕਰ ਰਹੇ ਹੈ ਹਿਊਮੈਨਿਟੀ ਦੇ, ਜਿਸ ਦੇ ਵਿੱਚ ਯੋਗਦਾਨ ਸਾਡੇ ਹਰਵਿੰਦਰ ਸਿੰਘ ਪ੍ਰਧਾਨ ਜੀ ਦਾ ਬਹੁਤ ਹੈ, ਜਿਹੜੇ ਪ੍ਰਧਾਨ ਜੀ ਆਪਣੇ ਸਿਟੀਜ਼ਨ ਵੈਲਫੇਅਰ ਕਲੱਬ ਦੇ, ਅਤੇ ਬਾਕੀ ਮੈਂਬਰਸ ਵੀ ਸਾਰੇ ਨਾਲ ਜੁੜੇ ਹੋਏ ਹੈ। ਬਹੁਤ ਸੁਚੱਜੇ ਢੰਗ ਨਾਲ ਉਹਨਾਂ ਨੇ ਚੰਗੇ ਕੰਮ ਕੀਤੇ ਅੱਜ ਤੱਕ, ਅਤੇ ਹੁਣ ਵੀ ਅੱਜ ਦਾ ਜਿਹੜਾ ਇਹ ਉਦਘਾਟਨ ਕਰ ਰਹੇ ਹੈ 30ਵੇਂ ਕੈਂਪ ਦਾ, ਮੁਫਤ ਆਈ ਕੈਂਪ ਦਾ, ਅਤੇ ਇਹ ਵੀ ਬੜੇ ਵਧੀਆ ਤਰੀਕੇ ਨਾਲ ਹੋ ਰਿਹਾ ਅਤੇ ਕਾਮਯਾਬ ਵੀ ਹੋਏਗਾ, ਅਤੇ ਬਹੁਤ ਚੰਗੀ ਗੱਲ ਹੈ। ਇਸ ਤਰ੍ਹਾਂ ਦੇ ਕਾਜ ਦੇ ਵਿੱਚ ਨਾਲ ਜੁੜਨਾ ਚਾਹੀਦਾ ਵਧੀਆ। ਅਤੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿ ਮੈਨੂੰ ਇਸ ਕੰਮ ਦੇ ਵਿੱਚ ਮੇਰੇ ਭਰਾ ਹਰਵਿੰਦਰ ਸਿੰਘ ਜੀ ਅਤੇ ਬਾਕੀ ਸਾਰੇ ਵੈਲਫੇਅਰ ਕਲੱਬ ਦੇ ਮੈਂਬਰਸ ਨੇ ਨਾਲ ਜੋੜਿਆ, ਅਤੇ ਬਾਕੀ ਸਿਵਲ ਹੋਸਪਿਟਲ ਵਾਲਿਆਂ ਦੀ ਬਹੁਤ ਵੱਡਾ ਯੋਗਦਾਨ ਹੈ, ਜਿਹੜੇ ਇਸ ਕਲੱਬ, ਇਸ ਕੈਂਪ ਨੂੰ ਕਾਮਯਾਬ ਹੋਣ ਦੇ ਵਿੱਚ ਪੂਰਾ ਯੋਗਦਾਨ ਦਿੰਦੇ ਹੈ। ਸਾਡੇ SMO ਸਾਹਿਬ ਪਰਮਿੰਦਰਜੀਤ ਸਿੰਘ ਜੀ, ਡਾਕਟਰ ਪਰਮਿੰਦਰਜੀਤ ਸਿੰਘ ਜੀ ਤੇ ਅੱਜ ਦੇ ਵਿਸ਼ੇਸ਼ ਮਹਿਮਾਨ ਮੇਰਾ ਖਿਆਲ ਆਉਣਗੇ ਤੇ ਡਾਕਟਰ ਸੰਗੀਤਾ ਜੈਨ ਜੀ। ਪਰ ਇਹ ਸਾਰੇ ਨਾਲ ਜੁੜੇ ਹੋਏ ਹੈ, ਚੰਗੇ ਕੰਮ ਕਰ ਰਹੇ ਹੈ ਤੇ ਕੰਮ ਇਹ ਕਰਨੇ ਚਾਹੀਦੇ ਤੇ ਇਨਸਾਨੀਅਤ ਦੇ ਨਾਤੇ ਇਹ ਕੰਮ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਨਾਲ ਜੁੜਨਾ ਚਾਹੀਦਾ ਇਸ ਤਰ੍ਹਾਂ ਦੇ ਕਾਜ਼ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਕੈਂਪ ਲਾਉਂਦੇ ਆ ਰਹੇ, ਅੱਜ ਤੱਕ ਕਿੰਨੇ ਕੁ ਮਰੀਜ਼ਾਂ ਦਾ ਤੁਸੀਂ ਇਹਦੇ ਵਿੱਚ ਫਾਇਦਾ ਕਰ ਚੁੱਕੇ ਹੋ?
ਤਕਰੀਬਨ 3500 3200 ਦੇ ਕਰੀਬ ਹੋ ਗਏ ਹੋਣਗੇ ਜੀ ਅੱਜ ਤੱਕ। ਉਹ
ਤੁਹਾਨੂੰ ਕੋਈ ਸਰਕਾਰ ਵੱਲੋਂ ਵੀ ਕੋਈ ਅੱਜ ਤੱਕ ਸਹਾਇਤਾ ਮਿਲੀ ਹੈ?
ਨਹੀਂ ਜੀ, ਕੋਈ ਸਹਾਇਤਾ ਨਹੀਂ। ਸਰਕਾਰ ਆਪਣੇ ਪੱਧਰ ਤੇ ਕਰ ਰਹੇ।
ਤੁਸੀਂ ਆਪਣੇ ਪੱਧਰ 'ਤੇ ਹੀ ਕਰ ਰਹੇ ਹੋ ਜੀ? ਤੁਸੀਂ Shaheed Bhagat Singh ਦਾ ਸ਼ਹੀਦੀ ਦਿਵਸ ਮਨਾ ਰਹੇ ਹੈ ਤੇ ਜਿਹੜੇ ਨੌਜਵਾਨ ਪੀੜ੍ਹੀ ਭਟਕੀ ਫਿਰਦੀ, ਉਹਨਾਂ ਨੂੰ ਉਹਨਾਂ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਉਹਨਾਂ ਨੂੰ ਇਹੀ ਤਾਂ ਹਰ ਸਾਲ ਇਸੀ ਕਰਕੇ ਲਾਈਦਾ, ਯਾਦ ਕਰੀਦਾ ਉਹਨਾਂ ਨੂੰ ਵੀ ਲੋਕ ਨੌਜਵਾਨ ਪੀੜ੍ਹੀ ਨਗਰ ਲੱਗੇ ਵੀ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੇ, ਤਾਜ਼ਾ ਕਰੀਦੀ ਹੈ ਉਸੀ ਤੇ ਉਹਨਾਂ।
ਉਹਨਾਂ ਦੀ।